ਅਲਦਾ ਇੱਕ ਵਾਇਰਲ ਹੋ ਰਿਹਾ ਸੀਗਾ ਗਰੁੱਪ ਤੇ WhatsApp ਚੈਟ ਜਿਹੜੀ ਵਾਇਰਲ ਹੋਈ ਹੈ ਜਿਹਦੇ ਵਿੱਚ ਕੀ ਲਿਖਿਆ ਸੀਗਾ ਵਾਇਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਮ ਤੋਂ ਜਿਹਦੇ ਵਿੱਚ ਕਾਫੀ ਚੈਟ ਦੇ ਉੱਤੇ ਲੋਕ ਜਿਵੇਂ NSA ਜਿਹੜੀ ਹੈ ਅਮਰਤਪਾਲ ਦੀ ਵਿਧਾਨ ਦੇ ਉੱਤੇ ਰੋਜ਼ ਪ੍ਰਗਟ ਕਰ ਰਹੇ ਸੀ ਔਰ ਜਿਹੜੇ ਨਾਮੀ ਉਹਦੇ ਜਿਹੜੇ ਰਾਜਨੀਤਿਕ ਨੇਤਾਵਾਂ ਹੈਗੇ ਆ ਅਲੱਗ-ਅਲੱਗ ਪਾਰਟੀਆਂ ਦੇ ਉਹਨਾਂ ਦਾ ਨੁਕਸਾਨ ਕਰਨ ਦੀ ਗੱਲ ਕਰ ਰਹੇ ਸੀ ਔਰ ਉਹ ਜਿਹੜੇ ਉਹਨਾਂ ਦੇ ਖਿਲਾਫ ਹੈ ਉਹਨਾਂ ਦੇ ਜਿਹੜੇ ਵਿਰੋਧੀ ਹੈ ਉਹਨਾਂ ਦਾ ਨੁਕਸਾਨ ਕਰਨ ਦੇ ਵਿੱਚ ਚੈਟ 'ਚ ਗੱਲ ਚੱਲ ਰਹੀ ਸੀ ਉਹਦੇ ਤੇ ਫੌਰਨ ਐਕਸ਼ਨ ਕਰਦੇ ਹੋਏ ਮੋਗਾ ਪੁਲਿਸ ਨੇ 2 ਨੰਬਰ ਐਫ ਆਈ ਆਰ ਸਾਈਬਰ ਥਾਣੇ 'ਚ ਅੱਜ ਮਾਰਨਿੰਗ 'ਚ ਰਜਿਸਟਰ ਕੀਤੀ ਹੈ 11:30 ਵਜੇ ਔਰ ਦੋ ਲੋਗਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਜਿਹੜੇ ਇਹਦੇ ਨਾਲ ਚੈਟ ਦੇ ਵਿੱਚ ਸੀਗੇ ਔਰ ਬਾਕੀ ਕੁਝ ਅਣਪਛਾਤੇ ਲੋਕ ਜਿਵੇਂ ਆਇਡੈਂਟੀਫਾਈ ਹੋਣਗੇ ਉਹਨਾਂ ਨੂੰ ਅਰੈਸਟ ਕਰਾਂਗੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਇਸ ਜਿਹੜੀ ਲੋਕਾਂ ਦੀ ਸੁਰੱਖਿਆ ਲਈ ਹੈ ਔਰ ਅਸੀਂ ਇਹ ਅਮਨ ਤੇ ਕਾਨੂੰਨ ਹਰ ਹਾਲਤ ਚ ਭੰਗ ਨਹੀਂ ਹੋਣ ਦੇਵਾਂਗੇ ਪੰਜਾਬ ਦਾ ਔਰ ਇਹ ਇਨਸ਼ੋਰ ਕਰਦੇ ਆ ਜਿਹੜੇ ਵੀ ਕੋਈ ਫਰਕਾ ਪਸਤੀਆ ਰ ਇਹੋ ਜੀ ਹਰਕਤ ਕਰੇਗਾ ਉਹਨੂੰ ਫੌਰਨ ਤੌਰ ਤੇ ਅਸੀਂ ਜਿਹੜੇ ਇਮੀਡੀਏਟ ਐਕਸ਼ਨ ਲੈਂਦੇ ਹੋਏ ਅਰੈਸਟ ਕਰਾਂਗੇ ਔਰ ਬੰਦੇ ਦੀ ਜਿਹੜੀ ਕਾਰਵਾਈ ਹੈ ਉਸ ਚ ਅਮਲ ਚ ਲੈਂਦੇਗੇ ਜਿਹੜੇ ਸੈਕਸ਼ਨ ਹਨ ਜਿਹੜੀ ਇਹਦੇ ਚ ਜਿਹੜੇ ਸੈਕਸ਼ਨ ਹੈ ਐਫਆਈਆ ਨੰਬਰ 2 ਹੈਗੀ ਹੈ 21 4 25 ਦੀ ਮਾਰਨਿੰਗ ਦੀ 11:30 12:00 ਵਜੇ ਦੇ ਵਿੱਚ ਐਫ ਆਈ ਆਰ ਰਜਿਸਟਰ ਹੋਈ ਹੈ ਜੀ 642A 1133 152 353 BNS ਇਹ BNS ਦੇ ਸੈਕਸ਼ਨ ਹੈ ਜੀ 13 18 ਯੂਆਪਾ ਦੇ ਲੱਗੇ ਹੈ ਜੀ ਜਿਹਦੇ ਚ ਟੈਰਰਿਸਟ ਆਰਗੇਨਾਈਜੇਸ਼ਨਸ ਦੇ ਨਾਲ ਸੰਬੰਧ ਹੋਣਾ ਔਰ 1967 ਐਂਡ 66F ਤੇ 67 IT Act ਇਦੋ ਆਈਟੀ ਐਕਟ ਦੇ ਇਸ ਤਰ੍ਹਾਂ ਦੇ ਮਾਮਲੇ ਦੱਸਿਆ ਕਿੰਨੇ ਲੌਂਗ ਨੈਟ ਸਦੇ ਦੋ ਅਸੀਂ ਰਾਉਂਡ ਅਪ ਕੀਤੀਆਂ ਜੀ ਟੋਟਲ ਹਜੇ ਤੱਕ ਜਿਹੜੇ ਆਈਡੈਂਟੀਫਾਈ ਹੋਏ ਆ ਉਹ 4 ਆ ਬਾਕੀ ਅਣਪਛਾਤੇ ਜਿਹੜੇ ਆਈਡੈਂਟੀਫਾਈ ਨਹੀਂ ਹੋਏ ਉਹ ਮੇਰੇ ਖਿਆਲ ਚੈਟ ਦੇ ਵਿੱਚ 25 ਤੋਂ 30 ਦੇ ਕਰੀਬ ਲੋਕ ਹੋਣਗੇ ਜਿਵੇਂ ਜਿਹੜੇ ਦੋ ਬੰਦੇ ਆ ਉਹ ਮੋਗੇ ਦੇ ਹੀ ਆ ਜਿਹੜੇ ਰਾਉਂਡ ਅਪ ਕੀਤੀ ਗਏ ਇੱਕ ਉਹਨਾਂ ਚੋਂ ਮੋਗੇ ਦਾ ਹੈਗਾ ਜੀ ਇੱਕ ਖੰਨੇ ਦਾ ਸਰ 4 ਬੰਦਿਆਂ ਨੂੰ ਬਾਈ ਨੇਮ ਆ ਤੇ 25 30 ਅਨੁਛੇਦ ਤੇ ਸਰ ਜੀ ਜੀ ਏ ਸਰ ਜਿਹੜਾ ਮੇਨ ਐਡਮਿਨ ਸੀਗਾ ਇਹਦਾ ਕੌਣ ਸੀਗਾ ਗਰੁੱਪ ਦਾ ਆਇਡੈਂਟੀਫਾਈ ਕਰ ਉਹ ਹਜੇ ਆਇਡੈਂਟੀਫਾਈ ਹੋਣਾ ਚਾਹੀਦਾ ਸਰ ਕਿਉਂਕਿ ਫੇਸਬੁਕ ਚ ਲਾ ਦੇ ਸੀ ਜੀ ਨਹੀਂ ਇਹ ਤਾਂ ਜਿਹੜਾ ਵਾਇਰਲ ਹੋਇਆ ਜੀ ਇਹ ਤਾਂ ਕੱਲ ਹੀ ਗਰੁੱਪ ਵਾਇਰਲ ਹੋਇਆ ਜਦੋਂ ਦੇ న్యూਸ ਆਈਟਮ ਵਗੈਰਾ ਲੱਗੀ ਹੋਣੀ ਹੈ ਵੀ ਐਨਐਸਏ ਇਨ ਵਾਦਾ ਰਹੇ ਆ ਜਾਂ ਵਾਦਾ ਹੋ ਰਿਹਾ ਐਨਐਸਏ ਦਾ ਤਾਂ ਅਮਰਿਤਵ ਵਾਰਸ ਪੰਜਾਬ ਦੇ ਅਕਾਲੀ ਦਲ ਮੋਗਾ ਦੇ ਨਾਂ ਤੇ ਇਹਨਾਂ ਨੇ ਇੱਕ ਗਰੁੱਪ ਬਣਾਇਆ ਸੀ ਔਰ ਉਹਦੇ ਚੀਜ਼ ਸਾਰੇ ਜਿਹੜੀ ਹੈ ਚੈਟ ਵਾਇਰਲ ਹੋਈ ਸੀ ਤੇ ਉਹਦੇ ਤੋਂ ਜਦੋਂ ਆਇਡੈਂਟੀਫਾਈ ਕਰਨੇ ਸ਼ੁਰੂ ਕੀਤੇ ਤਾਂ ਇਹ ਵੀ ਡੇਟਲੀ ਜਿਹੜਾ ਇਹ ਐਕਸ਼ਨ ਲਿਆ ਗਿਆ ਪਰਚਾ ਦਰਜ ਕੀਤਾ ਗਿਆ ਔਰ ਇਹਦੇ ਚ ਦੋ ਬੰਦੇ ਜਿਹੜੇ ਆਰਾਊਂਡ ਅਪ ਹੋ ਗਏ ਔਰ ਬਾਕੀਆਂ ਨੂੰ ਵੀ ਅਸੀਂ ਜਲਦ ਜਿਹੜੇ ਆਇਡੈਂਟੀਫਾਈ ਕਰਕੇ ਆਰਾਊਂਡ ਅਪ ਕਰ ਲਾਂਗੇ ਜਦੋਂ ਜਦੋਂ ਤੁਸੀਂ ਜਦੋਂ ਰਸਿਆ 25 ਦੀ ਬੰਦੇ ਹੋਰ ਰਗੇ ਗਿਆ ਔਰ ਲੋਕ ਬੰਦੇ ਹੋ ਗਏ ਜੀ ਉਹ ਕਿ ਇਨਵੋਲਵ ਹੋ ਗਏ ਨੇ ਜਾਂ ਚੈਟ ਦੇ ਵਿੱਚ ਸਨ ਨਹੀਂ ਜਿਹੜੇ ਵੀ ਵਿੱਚ ਚੈਟ ਦੇ ਵਿੱਚ ਜਿਹੜੇ ਕੋਈ ਕੋਈ ਨਾ ਕੋਈ ਸੁਜੈਸ਼ਨ ਦੇ ਰਹੇ ਸੀ ਕਮੈਂਟ ਕਮੈਂਟ ਦੇ ਰਹੇ ਸੀ ਔਰ ਅੱਗੇ ਆ ਕੇ ਕਿ ਮੈਂ ਇਹ ਕਰਾਂਗਾ ਜਾਂ ਮੈਂ ਜੋ ਵੀ ਕੋਈ ਆਪਣੇ ਆਪ ਨੂੰ ਵਲੰਟੀਅਰ ਕਰ ਰਿਹਾ ਸੀ ਉਹ ਸਾਰਿਆਂ ਨੂੰ ਅਸੀਂ ਦੇਖ ਕੇ ਕਿ ਕਿਹਨੇ ਕੀ ਕਮੈਂਟ ਦਿੱਤੇ ਆ ਉਹ ਸਾਰਿਆਂ ਨੂੰ ਅਸੀਂ ਜਿਵੇਂ ਜਿਵੇਂ ਕਿਸੇ ਦਾ ਪਤਾ ਲੱਗਦਾ ਜਾਏਗਾ ਨੋਮੀਨੇਟ ਕਰਕੇ ਅਰੈਸਟ ਕਰਾਂਗੇ ਸਤਿਨਾਮ ਨੋਬਲ ਦੇ ਰਾਉਂਡ ਅਪ ਕੀਤੀ ਹੈ ਇੱਕ ਮੋਗੇ ਦਾ ਦੂਜਾ ਖੰਡੇ ਦਾ ਦੂਜਾ ਖੰਡੇ ਦਾ ਖੰਡੇ ਦਾ ਸਰ ਇਹਨਾਂ ਦੇ ਆਪਸ ਚ ਕਨੈਕਟੀਵਿਟੀ ਕਿਵੇਂ ਹੋਈ ਇਹ ਆਪਸ ਚ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਆ ਜਾਂ ਇਹ ਤਾਂ ਹਜੇ ਨਹੀਂ ਇਹ ਹਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਜੀ ਇਹ ਤਾਂ ਹਜੇ ਮਤਲਬ ਰਿਮਾਂਡ ਲਾ ਕੇ ਇੰਟਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਵੇਂ ਸਾਰੇ ਇਕੱਠੇ ਹੋਏ ਆ ਮੇਬੀ ਜਿਵੇਂ ਫੇਸਬੁੱਕ ਤੇ ਜਾਂ ਵਟਸਐਪ ਗਰੁੱਪ ਤੇ ਜੁੜ ਜਾਂਦੇ ਆ ਤੇ ਉਹ ਸਾਰਾ ਜਿਵੇਂ ਜਿਵੇਂ ਇਹਨਾਂ ਦੀ ਇੰਟਰੋਗੇਸ਼ਨ ਕਰਾਂਗੇ ਜੀ ਇਨਵੈਸਟੀਗੇਸ਼ਨ ਫਰਦਰ ਚੱਲੇਗੀ ਇਸ ਕੇਸ 'ਚ ਉਵੇਂ ਹੀ ਕਲੀਅਰ ਹੁੰਦਾ ਜਾਏਗਾ ਏਜ ਕਿੰਨੀ ਕਦੋਂ ਨਾਲ ਦੀ ਹੈ ਏਜ ਹਜੇ ਨਹੀਂ ਅਸੀਂ ਡਿਸਕਲੋਸ ਕਰ ਸਕਦੇ ਜਦੋਂ ਤਕ ਫਾਰਮਲੀ ਅਸੀਂ ਜਿਹੜੀ ਤੁਹਾਨੂੰ ਕੀਤੀ ਗਈ ਹੈ ਬਾਹਲੇ ਡਿਟੂ ਕਿ 50 ਡਿਟੂ ਕਿ ਗਈ ਹੈ ਹੈ ਜੀ ਜਿਹਨੂੰ ਕੀਤੀ ਗਈ 50 ਡਿਟੂ ਦੇ ਬਾਹਲੇ ਨਹੀਂ ਬਾਹਰ ਦੇ ਵੀ ਹੈ ਜੀ ਅ ਜਿਵੇਂ ਕਿ ਤੁਸੀਂ ਕਾਫੀਆਂ ਨੇ ਜਿਹੜੀ ਚੈਟ ਆ ਦੇਖੀ ਵੀ ਹੋਣੀ ਹੈ ਕਾਫੀ ਮਤਲਬ ਸੈਂਟਰਲ ਦੇ ਵੀ ਕੁਝ ਲੀਡਰ ਹੈ ਯੂਨੀਅਨ ਗਵਰਨਮੈਂਟ ਦੇ ਵੀ ਔਰ ਲੋਕਲ ਵੀ ਲੀਡਰ ਹੈਗੇ ਆ ਕੁਝ ਇਹਨਾਂ ਦੇ ਵਿਰੋਧੀ ਹੈਗੇ ਆ ਜਿਹੜੇ ਇਹਨਾਂ ਦੇ ਗਰੁੱਪ ਦੇ ਵਿਰੋਧੀ ਹੈਗੇ ਆ ਜਾਂ ਪਹਿਲੇ ਇਹਨਾਂ ਦੇ ਸਾਥੀ ਸੀਗੇ ਉਹ ਹੁਣ ਵਿਰੋਧ ਚ ਹੈਗੇ ਉਹਨਾਂ ਨੂੰ ਵੀ ਥ੍ਰੈਟ ਕਰ ਰਹੇ ਆ